ਬਾਈ ਜੀ, ਸਤਿ ਸ਼੍ਰੀ ਅਕਾਲ।
ਜੀ।
ਕਿਵੇਂ ਆ ਰੋਨੀ ਬਾਈ?
ਠੀਕ ਆ ਜੀ।
ਕੀ ਹਾਲ ਚਾਲ ਨੇ?
ਸਾਰੇ ਠੀਕ ਠਾਕ।
ਅੱਜ ਮੌਸਮ ਕਿਵੇਂ ਆ?
ਮੌਸਮ ਅੱਜ ਖਰਾਬ ਆ।
ਅੱਜ ਹੋ ਗਿਆ ਬੱਦਲ ਜੀ ਕਾਫੀ।
ਇੱਕ ਮਿੰਟ, ਇੱਕ ਗੱਲ ਕਰਨੀ ਆ।
ਹਾਂਜੀ।
ਬਾਈ ਜੀ, ਕੱਲ ਵਾਲਾ ਬੱਚਾ ਇੱਕ ਬਾਹਰ ਆ, ਉਹਨੂੰ ਵੀ ਦੇਖਣਾ ਕਿਸ ਵਾਰ।
ਉਹਨੂੰ ਵੀ ਲਾਉਣਾ ਹਲੇ ਬਈ, ਉਹ ਗੁੰਮਟ ਤੇ ਹੀ ਬੈਠਾ।
ਕਾਲੀ ਟੋਰੀ ਵਾਲਾ।
ਹਾਂ, ਬਾਕੀ ਬੰਨ੍ਹਦੇ ਆ ਬਾਹਰ ਜਾਨਵਰ, ਬਿਠਾ ਦਿੰਦੇ ਆ ਜਾਲ ਤੇ। ਲਿਆਓ ਜੀ, ਲਿਆਵਾਂ ਕੱਢ ਕੇ ਜਾਲ ਅੰਦਰੋਂ। ਇਹ ਛੱਡੀਏ ਜਾਨਵਰ। ਇੱਧਰ ਬੱਦਲ ਆ, ਆਹ ਸਾਫ਼ ਹੋ ਗਿਆ ਇੱਧਰ। ਲਿਆਓ ਛੱਡੀਏ, ਬੱਚੇ ਤਾਂ ਮੈਂ ਕੱਢਤੇ ਉੱਤੇ ਛੋਟੇ ਦੋਏ ਬੱਚੇ ਕਾਣੇ ਵਾਲੀ ਜੋੜੀ ਤੇ। ਲਿਆਓ ਖੋਲੀਏ ਬਾਈ। ਵਾਹਿਗੁਰੂ ਸਤਨਾਮ, ਮਾਲਕਾ ਸਭ ਦਾ ਭਲਾ ਕਰੀਂ ਦਾਤਿਆ, ਸਭ ਨੂੰ ਤੰਦਰੁਸਤੀ ਬਖਸ਼ੀਂ। ਲਓ ਜੀ ਭਰਾ, ਫੜੀਏ ਜਾਨਵਰ ਆਪਾਂ। ਇੱਕ ਤਾਂ ਆਹ ਫਿਰਦਾ ਉਡਾਉਣੇ ਵਾਲਾ, ਇੱਕ ਉਹ ਬੈਠਾ ਹਰੇ ਟੁੱਸੇ ਦਾ, ਇੱਕ ਉਹ ਉੱਤੇ ਬੈਠਾ ਕਾਲੇ ਟੁੱਸੇ ਵਾਲਾ, ਉਹ ਬੈਠਾ। ਲਿਆਓ, ਆਹ ਬੈਠਾ, ਆਹ ਦੇ ਆਹ ਦੂਜੇ ਨੰਬਰ ਤੇ। ਲਿਆ ਕੱਢੀਏ ਇਹਨਾਂ ਨੂੰ ਜੀ। ਬਾਈ ਜੀ, ਪਹਿਲਾ ਕਬੂਤਰ ਛੱਡੀਏ ਆਪਾਂ। ਵਾਹਿਗੁਰੂ ਸਤਨਾਮ। ਲਿਆਓ ਜੀ, ਲਓ ਜੀ, ਚਾੜਤਾ ਚੋਬਰ। ਚੜ ਗਿਆ, ਚੜ ਗਿਆ। ਤਾਂ ਦੂਜਾ ਵੀ ਕੱਢੀਏ, ਲਿਆਓ ਜੀ। ਕਿਹੜਾ ਹਰੇ ਘੰਡ ਵਾਲਾ ਲਿਆਵਾਂ? ਲਿਆਓ ਜੀ, ਹਰੇ ਘੰਡ ਵਾਲਾ ਛੱਡੀਏ। ਲਓ ਜੀ ਬਾਈ ਜੀ, ਦੂਜਾ ਵੀ ਛੱਡੀਏ। ਖੱਟੀਆਂ ਅੱਖਾਂ। ਚਲੋ ਪੁੱਤ। ਲਿਆਓ ਜੀ, ਲਓ ਜੀ, ਛੱਡਤਾ ਦੂਸਰਾ ਵੀ ਆਪਾਂ। ਆ ਬੱਚੇ ਸਾਲੇ ਟਾਕੀ ਨੂੰ ਚੁੰਬੜ ਗਏ ਆ ਕੇ। ਲੈ ਇਹਨਾਂ ਨੂੰ ਫੜੀਏ ਯਾਰ। ਇਹ ਕੱਲ ਖੁੱਡੇ 'ਚ ਛੱਡਤੇ ਨਾ, ਅੱਜ ਇੱਧਰ ਨੂੰ ਆ ਗਏ। ਲੈ ਲੈ। ਲਿਆਓ ਜੀ, ਹੁਣ ਕੱਢੀਏ ਆਪਾਂ ਤੀਜਾ ਜਾਨਵਰ। ਹਰੀ ਕਾਂਤ, ਹਰਾ ਟੂਸਾ, ਮਾੜਾ ਜਿਹਾ ਛੋਟੇ ਟੂਸੇ ਵਾਲਾ। ਕਰਨੀ ਆਪਾਂ ਇਹਦੀ ਹਰੀ ਕਾਂਤ ਆ ਫਿਰ ਬਾਅਦ ਚ। ਆ ਬੈਠਾ ਸਾਹਮਣੇ ਇੱਕ। ਲਓ ਜੀ, ਇਹਨੂੰ ਵੀ ਲੱਗੇ ਆ ਛੱਡਣ ਭਰਾ ਆਪਾਂ ਹੁਣ। ਵਾਹਿਗੁਰੂ ਸਤਨਾਮ। ਆ ਲਓ, ਸ਼ਾਹ ਅੱਖੇ ਦਾ ਭਾਈ ਆ ਜਿਹੜਾ ਸ਼ਾਹ ਅੱਖਾ ਆਪਣਾ ਬਾਜੀ ਜਿੱਤੇ ਤੇ ਉਹਨਾਂ ਚੋਂ ਆ ਇਹ ਵੀਰੇ। ਵਾਹਿਗੁਰੂ ਸਤਨਾਮ, ਮਾਲਕਾ ਸਭ ਦਾ ਭਲਾ ਕਰੀਂ। ਲਓ ਜੀ, ਲਓ ਜੀ, ਚਾੜਤਾ ਇਹ ਵੀ। ਚਲੋ ਚੱਲ ਪੁੱਤ ਚੱਲ। ਹੋ ਗਿਆ ਦਿਨ ਸਾਫ਼ ਹੋ ਗਿਆ, ਹੋ ਗਿਆ, ਸ਼ੁਕਰ ਆ। ਓਏ ਯਾਰ ਬਾਈ, ਕਈ ਫਿਰ ਬੰਦੀਆਂ ਰਹਿ ਜਾਂਦੀਆਂ, ਫਿਰ ਇਹ ਛੱਡ ਨਹੀਂ ਹੋਣੇ ਟਾਈਮ ਨਾਲ। ਆ ਠੰਡੇ ਦਿਨਾਂ ਦੇ ਕੱਢੇ, ਫਿਰ ਠੰਡੇ ਦਿਨਾਂ 'ਚ ਉੱਡਦੇ ਨੇ। ਲਓ ਜੀ, ਚੌਥਾ ਵੀ ਛੱਡੀਏ ਭਰਾ। ਚਿੱਟੀਆਂ ਅੱਖਾਂ, ਕਾਲਾ ਟੁੱਸਾ।
ਇਹ ਆ ਲੈ। ਵਾਹਿਗੁਰੂ ਸਤਨਾਮ। ਪੁੱਤ ਸਿੱਧਾ ਆ ਜੀ ਅੱਜ, ਕੱਲ੍ਹ ਲਗੜ ਗੁੱਦੀਆਂ ਜਿਹੀਆਂ ਕਰ ਕਰ ਬੈਠੇ ਆ। ਇਹ ਲੈ ਹੋ ਗਿਆ, ਆ ਗਿਆ, ਆ ਗਿਆ, ਆ ਗਿਆ ਇਹਨੂੰ। ਆ ਗਿਆ ਜੀ। ਦੂਏ ਕਿੱਧਰ ਗਏ? ਇੱਕ ਆ ਫਿਰਦਾ, ਦੋ, ਤਿੰਨ, ਤਿੰਨ ਤਾਂ ਆ ਆਉਂਦੇ ਨੇ। ਉਹ ਘੰਟਾ ਵਾਲਾ ਖੜਾ ਹੋਊ ਨਾ। ਹਾਂ, ਲੈ ਬਾਈ ਪਾ ਦਈਏ ਇੱਧਰ ਇਹਨਾਂ ਨੂੰ, ਜਾਲ ਲਾ ਦਈਏ ਤੇ ਬੱਚੇ ਬਾਅਦ ਚ ਉਡਾਉਂਦੇ ਆ। ਆ ਬੱਚੇ ਨੂੰ ਬਿਠਾਉਂਦੇ ਆ ਛਤਰੀ ਤੇ, ਦੇਖਦੇ ਆ। ਹਾਂ, ਕੱਢ ਲਵੇ ਗੇੜੇ ਛਤਰੀ ਤੇ। ਚਾ ਚੱਲ ਓਏ। ਲਓ ਵਧੀਆ ਬਹਿ ਗਿਆ ਇੱਕ ਤਾਂ, ਇੱਕ ਹੋਰ ਉਹ ਆਪਣਾ ਗੁੰਮਟ ਤੇ ਬੈਠਾ ਬਾਈ, ਉੱਧਰ ਆਇਆ ਨਹੀਂ। ਹੋਰ ਬਿਠਾ ਦਈਏ ਇੱਕ, ਲਿਆਓ। ਆ ਬੈਠੇ ਨੇ ਦੋਏ ਚੋਬਰ, ਇਹ ਆ ਰਹੇ। ਇੱਕ ਹੋਰ, ਇੱਕ ਕਿੱਧਰ ਗਿਆ? ਇੱਕ ਥੱਲੇ ਆ ਗਿਆ ਆਣਾ, ਕੋਈ ਨਹੀਂ, ਦੇਖਦੇ ਆ। ਉਹ ਪਰੇ ਬੈਠਾ, ਉਹ ਉਹਦੇ ਬੈਠਾ ਸਾਹਮਣੇ। ਲਓ ਜੀ, ਦੂਜਾ ਬੱਚਾ ਵੀ ਬਿਠਾਈਏ। ਚੱਲ ਓਏ। ਉੱਠਦੇ ਨੇ। ਤੇ ਤੀਜਾ ਵੀ ਬਿਠਾ ਦਈਏ ਬਾਈ। ਆ ਜਾ ਚੋਬਰਾ, ਕਿੱਥੇ ਗਾ ਤੂੰ? ਕਿੱਧਰ ਗਿਆ ਹੁਣ? ਉੱਥੋਂ ਵੀ ਉੱਡ ਗਿਆ। ਇਹ ਆ ਗਿਆ। ਲਓ ਜੀ, ਤੀਜਾ ਵੀ ਬਿਠਾਉਣੇ ਆ। ਹਾਂ ਜੀ, ਤਿੰਨ ਉੱਪਰ ਬਿਠਾ ਤੇ ਇੱਧਰੋਂ ਕੱਢੀਏ ਬਾਈ ਯਾਰ ਅੱਜ ਕਬੂਤਰ, ਉੱਧਰ ਛੱਡੀਏ। ਪਹਿਲਾਂ ਜਾਲ ਲਾ ਦਈਏ ਯਾਰ। ਬਾਈ, ਆਹ ਦੋ ਆਪਾਂ ਚਿੱਟੀਆਂ ਦੇ ਅੜਕ ਕੇ ਕੱਢਣੇ ਨੇ 10-15 ਦਿਨ। ਇਹਨਾਂ ਨੂੰ ਬੰਨ੍ਹਦੇ ਆ। ਇੱਕ ਉਹ ਹੈਗਾ ਸ਼ਾਖੇ ਦਾ ਭਾਈ ਹੈ ਚਿੱਟੀਆਂ ਦਾ, ਤੇ ਆਹ ਪਿਓਰ ਚਿੱਟੀਆਂ ਵਾਲੇ ਖੂਨ ਚੋਂ ਆ। ਬੰਨ੍ਹਦੇ ਆ ਉੱਤੇ, ਦੋਏ ਬੈਠੇ ਰਹਿਣਗੇ। ਉਹ ਬੱਸ ਪੁੱਤ, ਕਾਹਤੇ ਪੈਰ ਦੁਖਣ ਲਾਏਗਾ ਫਿਰ? ਖੜ ਜਾ, ਐਂ ਕਾਹਤੇ ਕਰੀ ਜਾਂਦਾ? ਇਹ ਇਹਨੂੰ ਵੀ ਬੰਨ੍ਹਦੇ ਆ ਵੀਰੇ। ਇਹ ਸੇਮ ਕਬੂਤਰ ਤੇ ਆ, ਜਿਹੜਾ ਆਪਣਾ ਵੱਡਾ ਕਬੂਤਰ ਤੀ, ਉਹ ਐਵੇਂ ਦਾ ਸੀਗਾ ਬਾਈ, ਹੋਰ ਕੋਈ ਨਹੀਂ ਕੱਢਿਆ ਹੋਇਆ ਉਹਦੇ ਤੇ, ਇੱਕੋ ਆ ਇਹ। ਆ ਖੂਨ ਤਾਂ ਸਾਰਿਆਂ 'ਚ ਇੱਕੋ ਹੁੰਦਾ। ਬਿਠਾ ਤੇ ਭਰਾ ਦੋਏ ਉੱਪਰ ਆਪਾਂ।
ਹਾਂ, ਇਹਨਾਂ ਨੂੰ ਕੱਢਣਾ ਆਪਾਂ 10 ਕੁ ਦਿਨ ਥਾਈਂ ਕੱਢਾਂਗੇ। ਅੱਜ ਉਡਾਏ ਹੋਏ ਨੇ ਆਪਣੇ 4, ਅੱਜ 4-5 ਰੋਕ ਲਏ ਬਾਈ, ਇੱਕ ਆਇਆ ਨਹੀਂ, ਤਿੰਨ ਇਹ ਤੇ ਬਿਠਾਏ ਹੋਏ ਨੇ ਉੱਤੇ। ਤਾਂ ਦੋ ਕਾਣੇ ਵਾਲੇ ਵੀ ਪਾ ਦਈਏ ਬਾਈ। ਲਓ ਜੀ, ਕਰੋ ਚੈੱਕ ਕਾਣੇ ਵਾਲੀ ਬਰੀਡ ਆਪਣੀ। ਇਹ ਜਾਨਵਰ ਨਾ ਬਾਈ ਆਪਾਂ ਬਾਅਦ ਚ ਕੱਢਾਂਗੇ ਹੁਣ ਮਹੀਨਾ ਕੜਕ ਕੇ, ਮੰਨ ਲਓ ਗਰਮੀਆਂ ਵਾਲੀਆਂ ਬਾਜ਼ੀਆਂ 'ਚ। ਪਰ ਸਰ ਨੇ ਪੂਰੇ ਇਹ ਵੀਰੇ ਹੋਏ ਹੋਏ ਨੂੰ ਮਹੀਨਾ ਮਹੀਨਾ ਹੋ ਗਿਆ, ਪਰ ਆਪਾਂ ਪੱਟੇ ਨਹੀਂ ਗੇ। ਪੱਟੇ ਤਾਂ ਨਹੀਂ ਗੇ ਵੀ ਆਪਾਂ ਕੱਢਣੇ ਸੀਗੇ, ਪਰ ਇਹ ਪਹਿਲਾਂ ਹੋਣਾ ਠੰਡੇ ਦਿਨ ਨੇ, ਇਹਨਾਂ 'ਚ ਬਹਿਣੇ ਨਹੀਂ ਗੇ, ਬਾਹਲੇ ਕੌੜ ਨੇ ਤਾਂ। ਆ ਇਹਦੇ ਪੈਰ ਨੇ, ਉਹ ਕੱਦ ਕਾਠ ਬਹੁਤ ਆ, ਥੱਲਿਓਂ ਸਿਲਤਾਂ ਹੀ ਨੇ, ਭਰਦੇ ਨਹੀਂ ਗੇ। ਲੈ ਦੂਆ ਭਾਈ ਵੀ ਇਹਦਾ ਪਾ ਦਈਏ ਬਾਈ। ਵੀਰੇ ਆ ਵੀ ਕਾਣੇ ਵਾਲਿਆਂ ਦਾ, ਦੋਏ ਭਾਈ ਉਹ ਨੇ, ਅਲੱਗ ਅਲੱਗ ਛਾਏ, ਅਲੱਗ ਅਲੱਗ ਝੋਲੀਆਂ ਦੇ ਨੇ ਹੈਗੇ, ਪਰ ਭਾਈ ਉਹ ਨੇ। ਆ ਲਓ ਜੀ, ਕਰੋ ਚੈੱਕ। ਇਹ ਚਾਰ ਆਪਾਂ ਥੋੜੇ ਲੇਟ ਕੱਢਣੇ ਨੇ, ਅੱਜ ਤੋਂ 15 ਕੁ ਦਿਨ ਨੂੰ ਕੱਢਾਂਗੇ ਬਾਈ। ਮੰਨ ਲਓ ਜਿਹੜੇ ਇਹ ਆਪਣੀਆਂ ਚੜ੍ਹਦੀ ਮਈ ਦੀਆਂ ਬਾਜ਼ੀਆਂ ਛੁੱਟ ਜਾਣ, ਉਸ ਹਿਸਾਬ ਨਾਲ ਕੱਢਣੇ ਨੇ ਆਪਾਂ ਇਹ। ਇਹ ਚੋਂ ਚੱਕ ਕੇ ਕਬੂਤਰ ਉੱਧਰ ਕਰੀਏ ਬਾਈ, ਜਿਹੜੇ ਹੈਗੇ ਮਾੜੇ ਮਾੜੇ ਰੰਗ ਇਹਦੇ ਤਾਂ ਲੱਗਿਆ ਇੱਕ ਦੇ ਤਾਂ, ਉਹਦੇ ਵੀ ਲੱਗਿਆ ਹੋਇਆ, ਚਿੱਟੀਆਂ ਵਾਲੇ ਦੇ ਵੀ ਲੱਗਿਆ ਹੋਇਆ। ਨਹੀਂ ਲਾ ਦਿੰਨੇ ਆ ਥੋੜ੍ਹਾ ਜਿਹਾ, ਮੈਂ ਲਿਆਉਣਾ ਰੰਗ ਉੱਥੋਂ ਚਿੱਟੀਆਂ ਵਾਲੇ ਦੇ ਵੀ। ਆਹ ਕਬੂਤਰ ਇੱਧਰ ਕਰਿਆ ਬਾਈ, ਇਹਦਾ ਪਤਾ ਹੀ ਨਹੀਂ ਲੱਗਦਾ ਤੇ ਮਿਕਸ ਹੋ ਗਏ ਤੀ ਜਦ ਉੱਧਰੋਂ ਖੁੱਡੇ ਚੋਂ ਹੈ ਕਬੂਤਰ ਆ। ਹੁਣ ਇਹਦੇ ਰੰਗ ਲਾਤਾ, ਵੱਡਾ ਕਬੂਤਰ ਸੀਗਾ ਇਹ, ਜਵਾਕਾਂ ਨੇ ਜਦ ਇੱਧਰ ਛੱਡਤਾ ਤੀ ਚਿੱਟੀਆਂ ਵਾਲਿਆਂ ਦਾ ਬਾਈ। ਲਿਆ ਇਹਨੂੰ ਇੱਧਰ ਛੱਡੀਏ ਉਰੇ। ਵਾਹਿਗੁਰੂ ਸਤਨਾਮ। ਚੱਲ ਓਏ, ਲਿਆ ਜੀ ਹੋਰ ਵੀ ਛੱਡੀਏ ਜਿਹੜੇ ਦੋ ਹੈਗੇ ਆ ਵੀਰੇ। ਦੋ ਆ ਨੇ, ਆ ਪਿਓਰ ਆ ਜਿਹਦੇ ਲਾਲ ਰੰਗ ਲਾਇਆ, ਭੈਣ ਭਾਈਆਂ ਦਾ ਕਢਾਇਆ ਤੀ ਕਾਣੇ ਦਿਆਂ ਦਾ। ਆ ਊਂ ਆ ਕਾਣੇ ਦਿਆਂ ਦਾ, ਇਹ ਜਵਾਕਾਂ ਨੇ ਪੱਟਿਆ ਨਹੀਂ ਸਹੀ, ਚੱਲ ਦੁਬਾਰਾ ਪੱਟ ਦਾਂਗੇ। ਅੜ ਤੇਰੀ ਰੰਗ ਡੋਲਣਾ, ਚਲੋ ਉਧਰ। ਆਲਾ ਸੀਸੀ ਨੂੰ ਚੁੰਬੜ ਗਿਆ ਆ ਕੇ। ਲਓ ਜੀ, ਆ ਵੀ ਕਾਣੇ ਵਾਲਿਆਂ ਦਾ ਅਣਗਿੱਝ ਆ ਭਰਾ। ਖੋਲੀ ਪੁੱਤ ਟਾਕੀ, ਚਲੋ ਪੁੱਤ ਉਧਰ। ਲਓ ਜੀ, ਬਚੇ ਉੱਡ ਕੇ ਬੈਠੇ ਬੈਠੇ ਤਿੰਨੇ।
ਮੇਰੀ ਮਜ਼ਾ।
ਕੋਈ ਨਹੀਂ ਕੋਈ ਨਹੀਂ, ਫੇਰ ਲੈਣ ਦੇ।
ਲਓ ਜੀ, ਇੱਕ ਆ ਕਬੂਤਰ ਹੋਰ ਆ ਵੀਰੇ ਇੱਧਰ ਛੱਡਣ ਵਾਲਾ, ਵੱਡਾ ਕਬੂਤਰ ਆ, ਇਹ ਵੀ ਬਣ ਗਿਆ ਫਰਸਰ। ਸੁਨੱਖਾ ਦੇਖੋ ਕਿੰਨਾ ਕਬੂਤਰ ਇਹ। ਇਹ ਆਪਣੇ ਜੈਪੁਰੇ ਵਾਲੀ ਦਾ ਪੁੱਤ ਆ। ਲੈ ਇਹਦੇ ਮਾੜਾ ਜਿਹਾ ਰੰਗ ਲਾ ਕੇ ਛੱਡੀ। ਕਾ ਵੀ ਆ ਵੀਰੇ ਕਬੂਤਰ, ਇਹਨੂੰ ਵੀ ਉੱਧਰ ਛੱਡਦੇ ਆ ਖੁੱਡੇ 'ਚ। ਖੱਟੀਆਂ ਅੱਖਾਂ, ਲਾਲ ਸਿਰ ਦਾ, ਲਾਲ ਚੁੱਟ ਜੇ ਨੇ, ਲਾਲ ਵੀ ਨੇ ਕਾਲੇ ਵੀ ਨੇ। ਇਹ ਦੇ ਉਹਦਾ ਜੈਪੁਰੇ ਵਾਲੀ ਦਾ ਪੁੱਤ ਆ ਵੀਰੇ। ਲਓ ਬਈ, ਲਓ ਜੀ, ਇੱਧਰ ਕਰਤੇ ਆਪਾਂ ਕਈ ਕਬੂਤਰ ਅੱਜ ਇੱਧਰੋਂ ਜੀ ਬੰਨ ਲਿਆ ਤੇ ਬਚਾ ਛਤਰੀ ਤੇ ਆਪਾਂ ਅੱਜ ਲਾਉਣੇ ਆ। ਹੁਣ ਜੇ ਨਾ ਉੱਚੇ ਚਲੇ ਗਏ ਫਿਰ ਲਾਉਣੇ ਪੈਣੇ ਨੇ ਵੀਰੇ। ਬਚੇ ਪਹਿਲੇ ਦੂਜੇ ਕੁ ਦਿਨ ਉੱਡੇ ਨੇ ਅੱਜ। ਲਓ ਜੀ, ਇੱਕ ਤਾਂ ਆ ਗਿਆ ਨੀਵਾਂ ਹੁੰਦਾ ਟੂਸੇ ਪੁੰਜੇ ਵਾਲਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਜੀ।
ਆਇਆ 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 ਬੱਤਾ
ਲਓ ਜੀ, ਬਹਿ ਗਿਆ ਟੂਸੇ ਪੁੰਜੇ ਵਾਲਾ ਚੋਬਰ।
ਸਿੱਧਾ।
ਇਹ ਔਖਾ ਹੀ ਚੱਲੇ ਅਰਸ਼, ਬਚਾ ਹੁੰਦਾ ਡਾਇਆ ਨਹੀਂ ਨਾ ਆਪਾਂ ਇਹ। ਲਿਆਓ ਜੀ, ਇਹਨੂੰ ਲਾ ਲਈਏ ਵੀਰੇ।
ਲੋ ਬਾਈ ਜੀ, ਆ ਗਿਆ ਗੁਲਾਬੀ ਝੱਲਰ ਵਾਲਾ ਵੀ ਬਹਿ ਗਿਆ ਤੀ ਬੱਚਾ ਆਪਣਾ। ਇੱਕ ਬਾਈ ਆਪਣਾ ਬੱਚਾ ਬਾਹਰ ਬਹਿ ਗਿਆ, ਕਾਲੀ ਫੱਟੀ ਵਾਲਾ ਦਿਖਾਈ ਓਏ।
ਹੁਣ ਬੋਲ।
ਕਾਂ ਤਾਲਾ ਥੋੜਾ ਕਾਂ ਤਾਲਾ ਜਿਹੜੀ ਆ ਕੀ ਆ, ਆ ਕਿਹੜੀ ਲਗੜਾ ਕੀ ਹੈ ਇਹ?
ਆ ਗਿਆ ਫੇਰ। ਹਾਂ, ਲਫਾਫਾ ਜਿਹਾ ਪੁੱਤ ਇਹ ਆ ਦੇ ਆਉਂਦਾ। ਇਹਨਾਂ ਨੇ ਬੜੇ ਦੁਖੀ ਕਰੇ ਅੱਜ, ਪਹਿਲਾਂ ਪੈ ਗਏ ਤੀ ਬੱਚਿਆਂ ਨੂੰ ਹਨਾ।
ਟੂਸੇ ਵਾਲੇ ਨੂੰ ਪੈ ਗਏ ਸੀ, ਕਾਲੇ ਟੂਸਿਆਂ ਨੂੰ ਹਿੱਲ
ਹਾਂ, ਆ ਬੱਚਾ ਆ ਗਿਆ ਜੀ, ਹੁਣੇ ਆਇਆ। ਬਹੁਤ ਵਧੀਆ ਫਿਰਿਆ, ਪਰ ਬਹਿ ਕੇ ਆਇਆ ਟੈਂਕੀ ਤੇ ਇਹ ਚਿੱਟੀਆਂ ਅੱਖਾਂ ਵਾਲਾ।
ਉਹ ਦਿਖਾਇਆ ਤੀ।
ਤੇ ਇਹਦਾ ਭਾਈ ਆ ਪਹਿਲਾਂ ਬਹਿ ਗਿਆ ਤੀ ਭੜਕਾਉਂਦਿਆਂ ਤੋਂ। ਆਹ ਦੋ ਆਪਾਂ ਬੰਦ ਕਰ ਲੈਣੇ ਆ, ਥੋੜ੍ਹੇ ਜਿਹੇ ਘੱਟ ਉੱਡਦੇ ਨੇ, ਇਹਨਾਂ ਨੂੰ ਖੁਰਾਕ ਪਾਉਂਦੇ ਆ ਹਲੇ 10 ਕੁ ਦਿਨ, ਫੇਰ ਦੁਬਾਰਾ ਕੱਢ ਲਾਂਗੇ। ਆਹ ਹੈਗੇ ਆਪਣੇ ਕੋਲ 7-8 ਛੱਡਣੇ ਵਾਲੇ,
ਕਾਂ ਤਾਲਾ ਬਚਾ ਫਿਰਦਾ ਜੀ।
6-7 ਹੈਗੇ ਆ। ਕਾਂਤ ਵਾਲਾ ਬੱਚਾ ਫਿਰਦਾ ਬਈ ਉੱਚਾ ਪੂਰਾ, ਹਰੇ ਟੂਸੇ ਵਾਲਾ ਵੀ ਫਿਰਦਾ ਵੀਰੇ, ਕੰਡ ਵਾਲਾ ਵੀ ਫਿਰਦਾ, ਕਾਲੇ ਟੂਸੇ ਵਾਲਾ ਵੀ ਫਿਰਦਾ।
ਕਾਂਡਾ ਵਾਲਾ ਵੀ ਫਿਰਦਾ, ਕਾਲੇ ਟੂਸੇ ਵਾਲਾ ਵੀ ਫਿਰਦਾ।
ਆ ਜੋ ਚੌਲ ਖਾਈਏ ਜਾਂਦਾ। ਆਹ ਟੁੱਟਿਆ ਏ ਬਾਈ, 1 ਵੱਜ ਗਿਆ, ਇੱਕ ਤੋਂ ਉੱਤੇ ਹੀ ਟਾਈਮ ਹੋ ਗਿਆ।
ਤਿੰਨ ਇੱਕ 7 ਫੁੱਟ ਹੋ ਗਏ।
ਤਿੰਨ ਟੁੱਟਿਆ, ਚੌਥਾ ਹਲੇ ਉੱਪਰ ਖੜਾ, ਇੱਕ 6 ਹੋ ਗਏ।
ਆਏ ਆਏ
ਕੋਈ ਨੀ, ਕੋਈ ਨੀ, ਤੋੜ ਨਾ ਲਈ, ਬੱਚੇ ਨੂੰ ਬਿਠਾ ਲਓ ਇਕੱਲੇ ਨੂੰ, ਬੱਚੇ ਨੂੰ। ਇਹਨਾਂ ਨੇ ਤਾਂ ਹਲੇ ਮੁੜਨਗੇ ਆ, ਤਾਂ ਉਹ ਕਾਲੀਆਂ ਵਾਲਾ ਤਾਂ ਬਹਿ ਜੂ, ਆਹ ਮੁੜੂ ਹਲੇ।
ਉਹ ਖੜਾ ਉੱਪਰ ਵਾਲਾ ਟੂਸੇ ਵਾਲਾ ਨਾ।
ਆ ਆ ਗਿਆ ਵੀਰੇ ਬੱਚਾ, ਜੇ ਇਹ ਚ ਆਉਂਦਾ ਹੋਵੇ ਕਲੀਅਰ। ਆ ਆਉਂਦਾ, ਆ ਗਿਆ,
ਆਏ ਓਏ, ਨਾ ਬੋਲ ਮਾਰ, ਘੰਟੇ ਵਾਲਾ ਨਾ ਬਜਵੇ।
ਆ ਦੇ, ਆ ਨਿਕਲ ਗਿਆ ਦੇ।
ਆਇਆ ਆਇਆ ਨਹੀਂ ਬਹਿਣਾ ਬਚਾ ਹੈ ਚਾਰ ਨੂੰ
ਲੈ ਵੀਰੇ ਬਿਠਾ ਲਵਾਂ ਮੈਂ ਇਹਨਾਂ ਨੂੰ ਯਾਰ। ਆ ਆਉਂਦੇ ਨੇ ਵੀਰੇ, ਆ ਗਏ ਇੱਕ ਉੱਪਰ, ਦੂਜੇ ਤਿੰਨੇ ਆ ਫਿਰਦੇ ਨੇ।
ਬਚਾ ਵੀ ਨਹੀਂ ਫਿਰਦਾ ਫਿਰਦਾ
ਆ ਗਿਆ ਟੂਸੇ ਵਾਲਾ ਟੁੱਟਿਆ ਉਹ ਮਿੰਟੀਓ।
ਹਰੇ ਟੂਸੇ ਵਾਲਾ।
ਬੱਚਾ ਕਿੱਧਰ?
ਆ ਨੀਵਾਂ ਹੋ ਗਿਆ ਬੱਚਾ ਇਹਨਾਂ ਕੋਲ।
ਲੈ ਮੈਂ ਬਿਠਾਵਾਂ ਬੱਚੇ ਨੂੰ।
ਸਾਈਡ ਤੇ ਆਇਆ ਆਇਆ, ਆ ਗਿਆ ਬੱਚਾ ਵੀ ਆਇਆ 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 ਬੱਤਾ ਸਬਰ ਆਇਆ
ਤਿੰਨ ਆ ਗਏ ਵੀਰ, ਆ ਗਿਆ ਬੱਚਾ, ਆ ਗਿਆ। ਆ ਜਾ ਪੁੱਤ।
ਆਇਆ ਆਇਆ।
ਇਹ ਪੈਣ ਲੱਗ ਗਿਆ ਇਹਨਾਂ ਨੂੰ ਹੁਣ, ਹੁਣ ਉੱਡਦੇ ਨੇ ਗੋਲੀ ਵਾਂਗੂ ਦੇਖ ਕੇ ਨੂੰ।
ਭਜਾਈ ਉਧਰ ਭਜਾ।
ਲਓ ਜੀ, ਆ ਬਹਿ ਗਿਆ ਬੱਚਾ ਆਪਣਾ 1:15 ਤੇ।
1:15 ਦੇ
ਖੱਟੀਆਂ ਅੱਖਾਂ,
ਗੁਲਾਬੀ ਕਾਂਗ
ਗੁਲਾਬੀ ਗਾਂ ਤੇ ਲੱਕੜ ਨੇ ਮਾਰਿਆ ਬਈ, ਆ ਤੇ ਪਾੜਤਾ ਥੱਲਿਓਂ। ਆ ਦੇ, ਇਹ ਆ ਦੇ
ਉੱਤੇ ਪਤਾ ਹੀ ਨਹੀਂ ਲੱਗਿਆ ਕਦ ਕੋਈ ਪਈ
ਉੱਪਰ ਪੈ ਗਈ ਖਬਰਾਂ ਕਦ ਬਚ ਗਿਆ ਤਾਂ ਵਿਚਾਰਾ ਨਿਕਲਿਆ ਵਿੱਚੋਂ। ਖਾਸਾ ਹੈਗਾ ਪਾੜਿਆ ਹੋਇਆ ਦੇ, ਖੂਨ ਕਾਲਾ ਹੋ ਗਿਆ ਜੰਮ ਕੇ। ਲੈ ਇਹਨੂੰ ਛੱਡੀਏ, ਪਾਣੀ ਪੂਣੀ ਪਿਲਾਈਏ
ਪਾਣੀ।
ਬਈ। ਹਾਂਜੀ,
1:20 ਤੇ ਕਾਲੇ ਟੁਸੇ ਵਾਲਾ ਵੀ ਬਿਠਾ ਲਿਆ ਜੀ, ਸਿੱਧਾ ਆ ਗਿਆ ਖੜੇ ਜਾਲ ਤੇ।
ਸਿੱਧਾ ਪੈ ਗਿਆ ਅੱਜ ਖੜੇ ਜਾਲ ਤੇ।
ਹੁਣ ਲਾਈਏ ਇਹਨੂੰ ਵੀ, ਦੋ ਰਹਿ ਗਏ।
ਲਿਆ ਉਹਨੂੰ ਵੀ ਲਾ ਲਈਏ ਵੀਰੇ। ਦੋ ਰਹਿ ਗਏ, ਹਰੇ ਘੰਡ ਵਾਲਾ, ਘੰਡ ਪੂੰਛ ਵਾਲਾ, ਅੱਧੀ ਪੂੰਛ ਤੇ ਹਰੇ ਟੂਸੇ ਵਾਲਾ।
ਹਰੇ ਘੰਟਾ ਵਾਲਾ ਹਰੇ।
ਲੈ ਇਹਨੂੰ ਲਾ ਲਵਾਂ ਵੀਰੇ, ਇਹਨੂੰ ਧਰੀਏ ਪਾਣੀ ਆਪਾਂ ਬੱਚੇ ਨੂੰ ਥੋੜਾ ਜਿਹਾ ਪਿਲਾਈਏ।
ਆਇਆ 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 ਆਇਆ।
ਪੀ ਲਾ ਪੁੱਤ, ਬਸ ਬਸ ਬਸ, ਬਾਕੀ ਬਾਅਦ ਚ ਪਿਲਾਉਂਦੇ ਆ। ਬਚ ਗਿਆ ਅੱਜ ਵਿਚਾਰਾ, ਪਾੜਤਾ ਲੱਕੜ ਨੇ, ਥੋੜਾ ਜਿਹਾ ਹੀ ਪਾੜਿਆ।
ਚੱਲ ਰੱਖ ਕਰ।
ਉੜਿਆ ਬਹੁਤ ਸੋਹਣਾ ਅੱਜ, ਅੱਜ ਦੂਜੇ ਦਿਨ ਹੀ ਉੜਿਆ।
ਹਾਂ ਸਹੀ ਤਾਂ ਦੂਜੇ ਨੂੰ ਉੜੇ ਚੱਜ ਨਾਲ।
ਹਾਂ, ਪਹਿਲਾਂ ਤਾਂ ਕੀੜਾ ਜਿਹਾ ਕੱਢ ਕੇ ਬਹਿ ਜਾਂਦਾ ਸੀ ਉਵੇਂ ਹੀ। ਉਹ ਆਇਆ ਹੀ ਨਹੀਂ ਕੱਲ੍ਹ ਦਾ ਉੜਿਆ ਹੋਇਆ, ਉਹ ਕਿਹੜਾ ਆਇਆ ਦੂਆ। ਆ ਗਏ, ਇੱਕ ਆ ਆਉਂਦਾ, ਇੱਕ ਆ ਆਉਂਦਾ ਮਗਰ ਆ ਗਿਆ,
ਚੁੱਪ ਚੁੱਪ। ਹਰੇ ਟੂਸੇ ਲਾ ਜਾਂਦਾ ਜੀ,
ਉਹ ਗਿਆ ਪਰੇ,
ਆ ਆਉਂਦਾ
ਆ ਗਿਆ ਆ ਗਿਆ ਆ ਗਿਆ
ਆ ਕਰਦੇ ਕਰੀਰ ਕਰਦੇ ਕਰੀਰ ਕਰਤਾ।
ਆ ਗਿਆ। ਕਲੀਅਰ ਕਰਦੇ, ਕਲੀਅਰ।
ਆ ਗਿਆ ਹਰੇ ਘੰਟਾ ਵਾਲਾ।
ਆ ਘੰਟਾ ਵਾਲਾ ਫਿਰਦਾ ਜੀ। ਵਧੀਆ ਉੜ ਗਿਆ ਅੱਜ, ਦੋਏ 2 ਵੱਜਣੇ ਵਾਲੇ ਨੇ।
2 ਵੱਜਣੇ ਵਾਲੀ ਨੇ।
ਹਾਂ, ਅੱਜ ਛੱਡੇ ਵੀ ਘੰਟਾ ਪਹਿਲਾਂ ਤੀ।
ਹਾਂਜੀ
ਲਓ ਜੀ, ਬਾਪੂ ਵੀ ਆ ਗਿਆ ਨੋਨੀ ਦਾ ਚੱਪਰ ਹੈ।
ਹਾਂ, ਔਰ ਠੱਪੇ ਮਾਰਦਾ ਫਿਰਦਾ ਹਰੇ ਘੰਟਾ ਵਾਲਾ ਠੱਪੇ।
ਨੋਨੀ ਨੇ ਪੈ ਕੇ ਦੇਖ ਲੈ, ਤੂੰ ਵੀ ਬਾਪੂ ਕੋਲ ਪੈ ਜਾ।
ਨਾ ਪੈਣਾ ਨਹੀਂ, ਗਰਮੀ ਆ ਜਾਣੀ ਜੀ।
ਹਾਂ, ਇਹਨੂੰ ਰੱਖਤਾ ਪਾਣੀ ਆਪਾਂ ਚਿੱਟੀਆਂ ਵਾਲੇ ਨੂੰ।
ਆਇਆ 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 ਬੱਤਾ।
ਲੱਗ ਗਿਆ ਬਿੱਠਾਂ ਦਾ ਮਾਰਨ, ਚੱਲ ਪਿਆ।
ਇਹਨਾਂ ਨੂੰ ਨਹੀਂ ਬੁਲਾਓ, ਉਹਨਾਂ ਨੂੰ ਪਾਣੀ ਪਿਲਾਇਆ ਆਇਆ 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 ਇਹਨਾਂ ਨੂੰ।
ਲਾ ਪੀ ਲਵੇ ਪਾਣੀ ਬਈ, ਪਹਿਲਾਂ ਮਾੜਾ ਜਿਹਾ ਲਵਾਤਾ ਤੈਨੂੰ। ਹਾਂਜੀ ਨਾਨੀ ਬਾਈ, ਕਿਹੜਾ ਬੱਚਾ ਇਹ?
ਹਾਂਜੀ ਇੱਕ ਮਿੰਟ ਧਿਆਨ ਰੱਖ। ਇਹ ਹੈਗਾ ਜੀ ਉਹੀ ਜਿਹਦੇ ਮੂੰਹ 'ਚ ਕੈਂਕਰ ਹੋਈ ਸੀ। 110 ਨੰਬਰ ਦਾ,
ਜੈਪੁਰੇ ਵਾਲੀ ਦਾ ਟੀਰਾ ਬੱਚਾ ਬਈ, ਆ ਦੇ ਖੱਟਾ ਟੀਰਾ।
ਖੱਟੀ ਤੇ ਖੱਟੀ ਕਾਲੀ, ਬਾਕੀ ਕਾਲੀ ਆ।
ਧੁੱਪੇ ਕਰਕੇ ਦਿਖਾਉਣਾ ਮੈਂ ਮਾੜਾ ਜਿਹਾ ਤੁਹਾਨੂੰ। ਇਹ ਰੋਕ ਲਿਆ ਸੀ, ਨਸਲ ਨੂੰ ਰੱਖਾਂਗੇ। ਆ ਦੇ
ਜੈਪੁਰੇ
ਇਹ ਜਿਹੜੀਆਂ ਆਪਣੇ ਕੋਲ ਟੀਰੀਆਂ ਨੇ ਉਹਨਾਂ ਚੋਂ ਆ ਇਹ।
ਇੱਕ ਇਹਨਾਂ ਦੇ ਨਾਲ ਦਾ ਐਤਕੀ ਸ਼ਾਹ ਅੱਖਾਂ ਸਾਡਾ ਖੋ ਗਿਆ, ਟੀਰ ਉਹਨੇ ਵੀ ਕੱਢਿਆ ਹੋਣਾ ਸੀ। ਇਹ ਮਰਨ ਨੂੰ ਤਿਆਰ ਤੀ ਬੱਚਾ, ਜਿਹੜਾ ਬਾਈ ਨੇ ਦੱਸਿਆ ਤੀ ਮੈਕਾਸੀਨ ਦਾ ਟੀਕਾ ਤੇ ਇੱਕ ਗੋਲੀ ਦੱਸੀ ਤੀ, ਉਹਦੇ ਨਾਲ ਠੀਕ ਹੋ ਗਿਆ। ਦੋ ਵਾਰ ਲਾਇਆ ਇਹਦੇ ਆਪਾਂ ਨਾ, ਪਰ ਖੰਭ ਸਾਰੇ ਹੀ ਝਾੜ ਗਿਆ ਤੀ ਟੀਕੇ ਲਾਉਣ ਨਾਲ, ਗੰਜਾ ਹੀ ਹੋ ਗਿਆ ਸੀ ਥੱਲੇ, ਵਾਂ ਕੰਨੀਆਂ ਸਾਰੀਆਂ ਉੜ ਗਈਆਂ ਸੀ।
ਹਾਂ।
ਲਿਆਓ ਛੱਡੀਏ। ਆ ਪੈਰ ਨੇ ਇਹਦੇ, ਦੇਖ ਲਓ ਬਾਈ ਨਜ਼ਾਰੇ ਦਾ। ਬੱਚਾ ਬਹੁਤ ਚੰਗਾ, ਅਣਗਿੱਝ ਤੀਗਾ। ਹੁਣ ਫਿਰ ਇਹ ਤਾਂ ਰੱਖ ਲੈਣਾ ਨਸਲ ਨੂੰ, ਦੂਈਆਂ ਟੀਰੀਆਂ 'ਚ ਇੱਕ ਟੀਰੀ ਡਾਲਾਂਗੇ। ਲੈ ਵੀ ਚੱਲ ਪੁੱਤ। ਇੱਕ ਇਹਦੇ ਨਾਲ ਦਾ ਸ਼ਾਹ ਅੱਖਾ ਬੈਠਾ, ਉਹ ਹੋਰ ਹੋਰ ਨਸਲ ਚੋਂ ਆ ਜਾਣੀ, ਉਹ ਵੀ ਪੱਟਣਾ ਆਪਾਂ। ਉਹ ਇਹਦੀ ਮਾਂ ਉਧਰੋਂ ਦੂਏ ਪਾਸੇ ਉਹਦਾ ਭਾਈ ਆ, ਭੈਣ ਭਾਈ ਨੇ, ਜੈਪੁਰੇ ਵਾਲੀ ਦੇ ਭਾਈ ਦਾ ਬੱਚਾ ਸ਼ਾਹ ਅੱਖਾ ਦੇ ਬੈਠਾ ਉਰੇ। ਇਹ ਆਹ ਦੇ ਬੈਠਾ ਆਹ ਸ਼ਾਹ ਅੱਖਾਂ, ਇਹ ਕਾਲੀਆਂ ਦਾ ਆਹ ਟੀਰਾ ਹੋ ਗਿਆ। ਇੱਕ ਆਹ ਬੈਠੀ ਆ ਬਿੰਗੀਆਂ ਡੀਲੀਆਂ ਵਾਲੀ। ਆਹ ਚਿੱਟੀਆਂ ਦਾ ਆਪਾਂ ਪੱਟ ਲੈਣਾ। ਆਹ ਦੇ ਅੱਖਾਂ ਬਹੁਤ ਇਹਦੀਆਂ ਖੱਟੀਆਂ ਨੇ, ਖਤਰਨਾਕ ਜੀਆਂ, ਪਰ ਗੇੜਾ ਇੱਕ ਨਹੀਂ ਕੱਢਦੀ। ਅਰਸ਼ ਨੇ ਗਜਾਏ ਹੱਥ ਤੇ ਲਈ। ਆਹ ਡੱਬੀ ਬੈਠੀ ਆ ਆਪਣੀ, ਇੱਕ ਡੱਬੀ ਆ ਬੈਠੀ ਆ ਥੱਲੇ। ਇਹਦੀ ਬਰੀਡ ਆ ਇਹ ਸਾਰੀ, ਗਾਹਾਂ ਵਧਾਈ ਆ। ਇੱਕ ਰੱਤੀ ਦਾ ਉੱਧਰ ਜੋੜਾ ਲਾਇਆ, ਬੱਚੇ ਕੱਢਣੇ ਵਾਲੀ ਆ। ਆਹ ਬੱਚਾ ਬਹੁਤ ਉੜਦਾ ਆਪਣਾ ਆਹ। ਇਹ ਰੇਸ਼ਮ ਬਾਈ ਵਾਲੇ ਪੱਠੇ ਦਾ। ਬਈ ਕਿੰਨੇ ਨੇ ਸਮਰ ਇਹ?
5 5 6।
5 6 ਪਾ ਦੇ। ਉਹ ਮਾੜਾ ਜਿਹਾ ਗਿੱਲਾ ਕਰਦੇ ਪਾਣੀ ਲਾ ਕੇ। ਲਾ ਦੇ, ਲਾ ਦੇ, ਹੋਰ ਲਾ ਦੇ ਥੋੜਾ ਜਿਹਾ, ਥੋੜਾ ਥੋੜਾ। ਹਾਂ, ਪਾ ਦੇ ਇੰਨਾ ਕੁ। ਚੱਲ ਫੇਰ ਦੇ ਹੱਥ ਜਿਹਾ ਮਾੜਾ ਜਿਹਾ, ਇੱਕ ਉਂਗਲੀ ਫੇਰ ਦੇ।
ਚਲਾ ਦੇ।
ਹਾਂ, ਫਿਰ ਰੱਖ ਦੇ ਉਹਨੂੰ। ਲੈ
ਆਇਆ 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 ਪੁੱਤ।
ਚੱਕੋ ਬਈ ਚੋਪਰਾ।
ਚੱਕ ਬਦਾਮ।
ਲਓ ਜੀ, ਛੱਡ ਤੇ ਇਹਨੂੰ ਤਾਂ। ਇਹ ਤੋਂ ਬਾਅਦ ਚ ਕਿਹੜੇ ਨੂੰ ਪਾਏਂਗੇ? ਇਹਨੂੰ ਪਾ, ਥੱਲੇ ਵਾਲੇ ਨੂੰ ਪਾ ਦਿਓ, ਫੇਰ ਉਤਲੇ ਨੂੰ ਪਾ ਦਿਓ।
ਥੱਲੇ ਵਾਲੇ ਨੂੰ।
ਛਿੱਲ ਲਾ ਸਮਰੀ ਇਹਨੂੰ ਵੀ, 7 ਬਦਾਮ, 8 ਛਿੱਲ ਇਹਨੂੰ, 8 ਤੋਂ ਵੀ 10 ਕਰ ਲਾ।
8 10 ਕਰ ਲਾ ਯਾਰ, 10।
ਜੇ ਕੋਈ ਬਚ ਗਿਆ ਫਿਰ ਉਹ ਦੂਆ ਖਾ ਲੂ। ਕੋਈ ਆ ਗਏ ਜਾਨਵਰ ਬੈਠਣਾ ਕਿੱਧਰ ਇੱਧਰ ਗਏ, ਤੁਹਾਨੂੰ ਮੈਂ ਦਿਖਾਉਣਾ।
ਆਇਓ ਆਇਓ ਆਇਓ, ਆ ਗਏ, ਆਇਆ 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 ਬੱਤ, ਆਇਆ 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 ਬੱਤ, ਚੱਲ ਪਏ ਫੇਰ ਗਏ।
ਆ ਆ ਗਏ। ਇਹ ਆ ਆਉਂਦਾ ਇੱਕ ਹਰੇ ਟੂਸੇ ਵਾਲਾ, ਆ ਆਉਂਦਾ ਕੰਡ ਵਾਲਾ। ਨਹੀਂ ਨਹੀਂ, ਬਹਿ ਜਾਣਗੇ ਵਧੀਆ। ਕਬੂਤਰ ਬੰਨਿਆ ਜਾਲ ਤੇ। 2 ਵੱਜ ਗਏ,
ਦੋ ਤੁੱਤੇ ਹੋ ਗਿਆ, 2 5 ਪੁੰਜ ਹੋ ਗਏ ਹੋਣਗੇ।
ਉੱਤੇ ਹੋ ਗਿਆ ਹੈਂ। ਵੀਰੇ ਹੁਣ ਇਹਨੂੰ ਰੱਖਦੇ ਆਪਾਂ ਕਾਲੀ ਕਾਂਤ ਵਾਲੇ ਨੂੰ, ਕਾਲੇ ਟੂਸੇ ਵਾਲੇ ਨੂੰ।
ਤੂਸਾ
ਲੈ ਪੁੱਤ ਓਏ,
ਆਇਆ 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 ਬੱਤ।
ਚੱਕ ਕੇ ਰਾ
ਜਾਨਵਰ ਜੀ ਫਿਰਦਾ
ਖਾ ਲਾ, ਖਾ ਲਾ, ਆ ਜਾ, ਆ ਜਾ ਪੁੱਤ।
ਆ। ਕਿੰਨੇ ਕੋਣਗੇ 10 ਕੇ ਕਰ ਦਾ ਨਾ ਤੋੜ ਕਰ।
ਟਾਕੀ ਲਾਏ ਤੇ ਖਾਊ।
ਦਾ
ਆ ਜਾ ਵੀ, ਲੈ ਇਹਨੂੰ ਉੱਪਰ ਕਰ ਦਈਏ ਵੀਰੇ, ਉਹਦੇ ਨਾਲ ਖਾ ਲਓ ਦੁਬਾਰਾ।
10 4 10
ਲਓ, ਪਾਉਣੇ ਆ, ਪਾਉਣੇ ਆ ਤੁਹਾਨੂੰ ਵੀ। ਆਹ ਕਬੂਤਰ ਦਿਖਾਉਣਾ ਬਾਈ, ਇਹ ਜੋੜੇ ਲਾਏ ਹੋਏ ਨੇ ਆਪਣੇ। ਇਹ ਲਾਲ ਸਿਰਾ ਜਿਹਾ, ਇਹਨੇ ਅੰਡੇ ਧਰੇ ਹੋਏ ਨੇ ਇਹਨਾਂ ਨੇ। ਬਹਿੰਦਾ ਨਿਕਲ ਜਾਂਦਾ, ਬਹਿੰਦਾ ਨੀਗਾ। ਬਹੁਤ ਵਧੀਆ ਉੱਡਿਆ ਬੱਚਾ, ਆਹ ਪੱਠਾ ਇਹ ਕਬੂਤਰ ਬਣਿਆ ਹੋਇਆ। ਆ ਜਾ, ਆ ਜਾ, ਆ ਜਾ ਓਏ, ਇਹਦੇ ਨਾਲ ਮੁੜ ਜਾਂਦਾ। ਆਈ ਬਾਈ, ਇਹਨਾਂ ਨੂੰ ਰੱਖੀਏ ਬੱਚਿਆਂ ਨੂੰ ਬਦਾਮ। ਇਹਨੂੰ ਤਾਂ ਥੱਲੜਲੇ ਨੂੰ ਖਿਲਾ ਤੇ ਤੀ ਬਾ, ਹੁਣ ਇਹਨਾਂ ਨੂੰ ਫਿਰ ਕਣਕ ਰੱਖਣੀ ਆਪਾਂ ਪੁੱਤ।
ਕਾਕਾ ਬਣਾ ਦੇ। ਆਇਆ ਆਇਆ ਆਇਆ।
ਚੱਕੋ ਓਏ,
ਹਰੇ ਟੁੱਟਾ ਆ ਗਿਆ, ਹਰੇ ਟੁੱਟਾ ਆ ਗਿਆ, ਹਰੇ ਬਹਿਣ ਆ ਗਿਆ, ਹਰੇ ਬਟਨ ਕੀ ਆ ਦੇ ਬਣਾ ਜੀ।
ਬਹਿ ਜਾਣ ਦੇ, ਬਹਿ ਜਾਣ ਦੇ, ਬਹਿ ਜਾਣ ਦੇ, ਬਹਿ ਜਾਣ ਦੇ। ਲੈ ਵੀਰੇ, ਆਹ ਦੋਹਾਂ ਨੂੰ ਰੱਖ ਤੇ।
ਆਇਆ ਆਇਆ,
ਆ ਗਿਆ ਹਰੇ ਟੂਸੇ ਵਾਲਾ।
ਬੈਠਾ ਦੀ ਚੱਸ ਕਰ ਰਿਹਾ। ਖੜੇ ਤੇ ਆਊ, ਖੜੇ ਤੇ।
ਆ ਜਾ, ਆ ਜਾ, ਆ ਜਾ,
ਆਇਆ ਸ਼ੇਰਾ ਆਇਆ। ਖਾਣਾ ਜੀ ਹਾਏ ਬਹਿ ਜਾ ਯਾਰ, ਰਹਿਣ ਦੇ ਨਾ,
ਆ ਜਾ। ਜ਼ੋਰ ਬਹੁਤ ਲੱਗਿਆ ਹੋਇਆ ਇਹਦਾ।
ਧਿਆਨ ਨਾਲ ਸਾਹ ਸੁਣ।
ਅੱਜ ਦੂਜੀ ਉਡਾਰੀ ਉਹ ਇਹਦੀ ਵੀ ਵਧੀਆ।
ਹਾਂ, ਵਧੀਆ ਸਿੱਧੀ ਉਡਾਰੀ ਦੂਜੀ।
ਲਓ ਜੀ, ਆ ਗਿਆ ਤਾਂ, ਆ ਗਿਆ, ਆ ਗਿਆ, ਆ ਗਿਆ।
ਆਇਆ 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 ਆਇਆ, ਗਲਤੀ ਹੋ ਗਈ।
ਬਹਿ ਜਾ ਪੁੱਤ, ਬਹਿ ਜਾ, ਬਹਿ ਜਾ।
ਆਇਆ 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 ਪੱਤਾ ਹੈ।
ਬਹਿ ਗਿਆ ਜੀ। ਲਿਆਉਣ ਲਾਈਏ।
2:35 ਦਾ ਜੀ
2:35। ਇੱਧਰ ਰੋਟੀ ਚੱਲਦੀ ਤੀ ਚੋਬਰਾਂ ਦੀ। ਲੈ ਮੈਂ ਲਾ ਕੇ ਲਿਆਵਾਂ ਉਹਨੂੰ।
ਲਾ ਕੇ ਦਿਓ।
ਜੀ ਆ ਗਿਆ ਆਪਣਾ ਕਾਲੇ ਹਰੇ ਟੂਸੇ ਵਾਲਾ।
ਏਦਾਂ।
ਲੈ ਵਾਹਿਗੁਰੂ ਸਤਨਾਮ ਮਾਲਕ। ਉਹ ਦੇਖੀ ਪੁੱਤ ਹੌਲੀ।
ਹਾਏ ਹਾਏ ਹਾਏ,
ਬਹੁਤ ਵਧੀਆ ਉੜਿਆ। ਅੱਜ ਇਹਦੀ ਦੂਜੀ ਉਡਾਰੀ ਤੀ ਬਾਈ। ਇਹ ਬੈਠਿਆ 2:35 ਤੇ,
ਹਜੇ ਇੱਕ ਰਹਿ ਗਿਆ।
ਇੱਕ ਰਹਿ ਗਿਆ ਹਲੇ।
ਇਹ ਕਿੰਨੇ ਬਣ ਗਏ? 10।
ਕਰ ਰੈਸਟ। ਲਓ ਜੀ, ਬਹਿ ਗਿਆ ਵੀ 2:55 ਤੇ। ਲਿਆਓ ਲਾਈਏ ਇਹਨੂੰ ਚੋਬਰ ਨੂੰ। ਲੈ ਵੀ ਸਮਰੀ, ਖੋਲ ਕੇ ਨਾ ਟਾਕੀ ਪੁੱਤ ਓਏ। ਆਤਾ ਪਾਣੀ ਇੱਕ ਵਾਰ ਤਾਂ ਇਹਨੂੰ ਦੂਜੀ ਵਾਰ ਧਰਿਆ, ਹੁਣ ਦੇਖਦੇ ਪੀਂਦਾ ਕਿ ਨਹੀਂ ਬਾਈ।
ਆਏ ਆਇਆ ਆਇਆ ਆਇਆ
ਪੀਲਾ ਪੀਲਾ।
ਆਇਆ ਆਇਆ ਆਇਆ, ਪਰੇ ਉਹ ਮੜੇ ਉੱਠ ਕੇ।
ਇਹਨੂੰ ਤਾਂ ਦੋ ਵਾਰ ਪਿਲਾਤਾ, ਇਹਨੂੰ ਇੱਕ ਵਾਰ ਹੋਰ ਦਿਖਾਉਣਾ ਸਮਰ ਪਾਣੀ ਆ।
ਠੀਕ ਆ।
ਲਓ ਜੀ, ਪੀ ਲੈਣ ਦੋ। ਲੈ ਵੀਰੇ, ਇੱਧਰ ਵੀ ਪਾ ਤੇ ਦਾਣੇ ਆਪਾਂ ਸਾਰੇ ਜੋੜਿਆਂ ਨੂੰ, ਇਹਨਾਂ ਨੂੰ ਪਾ ਤੇ, ਖਾ ਹਟੇ ਦਾਣੇ ਤਾਂ। ਤੇ ਇਹਨਾਂ ਨੂੰ ਵੀ ਪਾ ਤੇ ਭਰਾ। ਇਹਨਾਂ ਨੇ ਨਾ ਦੋ ਬੱਚੇ ਕੱਢ ਲਏ, ਇੱਕ ਇੱਕ ਬੱਚਾ ਦੋ ਜੋੜੀਆਂ ਨੇ ਕੱਢਿਆ। ਉਹ ਜਿਹੜੀਆਂ ਥੱਲੇ ਨੇ, ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਊਂ ਭਰਾ ਉੱਥੇ। ਉਹ ਜਿਹੜੀਆਂ ਥੱਲੇ ਨੇ ਨਾ, ਉਹਨਾਂ ਨੇ ਇੱਕ ਇੱਕ ਬੱਚਾ ਕੱਢ ਲਿਆ। ਤੇ ਇੱਧਰ ਵੀ ਪਾ ਤੇ ਦਾਣੇ, ਖਾ ਹਟੇ ਜਾਨਵਰ। ਅੱਜ ਇੱਧਰ ਛੱਡੇ ਨੇ ਉੱਧਰੋਂ ਕਈ ਕਬੂਤਰ ਇੱਧਰ ਆ, ਇਹਨਾਂ ਦੇ ਰੰਗ ਲੱਗਿਆ ਲਾਲ ਲਾਲ ਜਿਹਾ, ਇਹ ਅੱਜ ਕਰੇ ਨੇ।
ਲੈ ਬਾਈ, ਚੰਗਾ ਵੀਰੇ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਧੰਨਵਾਦ ਬਾਈ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਦੇਖਦੇ ਨੇ। ਆਹ ਲਓ ਜੀ, ਬੱਚਾ ਦੇਖੋ ਕਿੱਥੇ ਬੈਠਾ, ਮੁਰਗੀ ਦੇ ਉੱਤੇ ਚੜ੍ਹਿਆ। ਆਹ ਦੇ।
ਚੂਚਾ।
ਹੈਂ, ਲੈ ਲੈ।
ਡੰਡਾ ਬਣਾਈ ਫਿਰਦਾ।
ਗੱਡੀ ਬਣਾਈ ਫਿਰਦਾ ਆਪਣੀ। ਚੰਗਾ ਨੋਨੀ ਬਾਈ, ਸਤਿ ਸਤਿ ਸ੍ਰੀ ਅਕਾਲ ਵੀਰੇ।
ਸੱਚੀ ਗੱਲ ਕਰ ਤੂੰ ਮੈਨੂੰ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਲਾਈਕ, ਸ਼ੇਅਰ, ਕਮੈਂਟ। ਬੰਬ ਜੀ।
ਬੰਬ ਜੀ। ਖਿਲਾ ਤੇ ਦੋਹਾਂ ਨੂੰ ਬਦਾਮ, ਥੱਲੜੇ ਨੂੰ ਵੀ ਪਾਤੇ, ਇਹਨੂੰ ਵੀ ਪਾਤੇ। ਇਹਨੂੰ ਕਣਕ ਰਹਿੰਦੀ ਆ ਵੀਰੇ। ਆ ਖਾਂਦਾ ਚੋਬਰ ਥੱਲੇ ਇੱਕ। ਲਿਆਓ ਪਾ ਦਈਏ ਕਣਕ ਇਹਨੂੰ।